ਸੀਨੀਅਰ ਬੈਠੇ ਨੇ ਉਹਦੇ ਟਾਨੇ ਦੇ ਬਣਿਆ। ਲੋਕਾਂ ਦੇ ਹੁਣ ਮੈਚ ਦੀ ਗੱਲ ਕਰੀਏ, ਉਹ ਮੈਚ ਬੜਾ ਤਗੜਾ ਨੌਜਵਾਨਾ।
ਵਾਕਈ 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 ਮਿੱਤਰੋ, ਮੈਚ ਤਗੜਾ ਹੈ। ਉਹ ਬੀਕਾਨੇਰ ਦੀ ਫੀ ਵਰਗਾ ਰੰਗ ਹੈ, ਉਹ ਵੇਖੋ ਸਾਹਮਣੇ।
ਹਾਂਜੀ, ਮੈਂ ਤੁਹਾਡਾ ਆਪਣਾ ਜਾਨ ਕਲਸੀ ਤੇ ਤੁਸੀਂ ਦੇਖ ਰਹੇ ਹੋ lok masle ਚੈਨਲ। ਸਾਡੇ ਨਾਲ ਅੱਜ ਕਬੱਡੀ ਦੀ ਟੀਮ ਜੋ ਕਿ ਇੱਥੇ ਅੱਜ ਸਾਡੇ ਵਿੱਚ ਆ, ਕਬੱਡੀ ਦੀ ਟੀਮ ਜਿਹੜੀ ਕਿ ਇੱਥੇ ਯੂਰਪ ਦੇ ਵਿੱਚ ਵੀ ਆ ਕੇ ਨੌਜਵਾਨਾਂ ਨੇ ਆਪਣਾ ਖੂਬ ਰੰਗ ਦਵਾਇਆ ਤੇ ਖੂਬ ਜੋਸ਼ ਹੋਸ਼ ਦੇ ਨਾਲ ਕਬੱਡੀ ਖੇਲੇ ਨੇ। ਜਿਹੜੇ ਅੱਜ ਦੇ ਵਿੱਚ ਸਾਡੀ ਇਹ ਟੀਮ ਸਾਡੇ ਵਿੱਚ ਨੇ, ਸਾਡਾ ਜੀਤਾ ਬਾਈ, ਸਾਡਾ ਖਾਲਸਾ ਜੀ ਭਾਜੀ, ਸਾਡੇ ਸੋਨੂ ਬਾਈ, ਸਾਡਾ ਸਿੰਘ ਭਾਈ ਜੀ ਨੇ, ਪਤਵੰਤ ਸੱਜਣ, ਜਿਹੜੇ ਕਿ ਸਾਡੇ ਇੱਥੇ ਯੂਰਪ ਦੇ ਵਿੱਚ ਰਹਿ ਕੇ ਸਾਨੂੰ ਬਹੁਤ ਬੜਾ ਇੱਕ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨਾਂ ਨੂੰ। ਭਾਜੀ, ਅੱਜ ਕਬੱਡੀ ਦਾ ਮੈਚ ਹੋ ਰਿਹਾ ਯੂਰਪ ਦੇ ਵਿੱਚ, ITALY ਧਰਤੀ ਤੇ, ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਹੂੰ ਹਾਂਜੀ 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 ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਜੀਤੇ ਬਾਈ ਹੁਣੀ, ਸੋਨੂ ਤੇ ਹੈਪੀ ਹੁਣੀ ਰਲ ਕੇ ਇਹ ਟੂਰਨਾਮੈਂਟ ਕਰਾਇਆ ਵਾ ਤੇ ਦੋ ਹਜ਼ਾਰ ਦਸ ਤੋਂ ਬਾਅਦ ਇਹ ਫਿਰ ਵਾਪਸੀ ਆ ਕਬੱਡੀ ਦੀ ITALY ਦੇ ਵਿੱਚ। ਮੈਂ ਦੋ ਹਜ਼ਾਰ ਦਸ 'ਚ ਇਦਾਂ ਦੀ ਕਬੱਡੀ ਹੁੰਦੀ ਦੇਖੀ ਸੀ ਜਿੱਦਾਂ ਦੀ ਹੁਣ ਦੇਖੀ ਆ। ਬਹੁਤ ਵਧੀਆ ਸਿਹਤ ਆ ਤੇ ਆਉਣ ਵਾਲੀ ਜਵਾਨੀ ਨੂੰ ਬਚਾਉਣ ਦੀ ਇੱਕ ਬਹੁਤ ਵਧੀਆ ਉਪਰਾਲਾ ਆ ਭਰਾ ਮੇਰੇ ਸਾਰਿਆਂ ਭਰਾਵਾਂ ਵੱਲੋਂ, ਬੈਰਗਾਮੋ ਜੀਤਾ ਕਰਮੋਨੇ ਵੱਲੋਂ। ਤੇ ਮੈਂ ਇਹ ਸਮਝਦਾ ਵੀ ਹੁਣ ਦੁਬਾਰਾ ਇਹ ਯਾਨੀ ਕਿ ਜਿਹੜਾ ਕਬੱਡੀ ਦਾ ਬੂਟਾ ਬੀਜਿਆ ਸੀ ਉਹ ਮੈਨੂੰ ਫੁੱਲ ਦਾ ਨਜ਼ਰ ਆਉਂਦਾ ਪਿਆ ਹੁਣ ਬਿਲਕੁਲ ਹੁਣ ਪੀਕ ਤੇ ਆ ਕਬੱਡੀ ITALY ਦੇ ਵਿੱਚ।
ਕੀ
ਜੇ ਇੰਗਲੈਂਡ ਤੋਂ ਬਾਅਦ ਨੰਬਰ ਆਉਂਦਾ ਤੇ ITALY ਦਾ ਆਉਂਦਾ ਹੁਣ ਇਸ ਟਾਈਮ, ਹਨਾ ਹਨਾ।
ਲਗਾਤਾਰ ਦੂਜਾ ਟੂਰਨਾਮੈਂਟ ਆ ਬੈਰਗਮ ਦੇ ਵਿੱਚ, ਦੂਜਾ।
ਹਾਂਜੀ।
ਕੀ ਸੰਦੇਸ਼ ਚਾਹੁੰਦੇ ਦੇਣਾ ਚਾਹੁੰਦੇ ਤੁਸੀਂ ਨੌਜਵਾਨਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿੱਕਣਾ ਕਿ ਨੌਜਵਾਨ ਅੱਜ ਕੱਲ੍ਹ ਨਸ਼ਾ ਦੀ ਤਦਾਦ ਤੇ ਚੱਲ ਰਿਹਾ, ਇੱਕ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ, ਇੱਥੇ ਦੀ ਬਾਹਰ ਦੀ ਧਰਤੀ ਤੇ ਆ ਕੇ ਅਸੀਂ ਆਪਣੀ ਕਬੱਡੀ, ਮਾਂ ਬੋਲੀ ਕਬੱਡੀ ਨੂੰ ਅਸੀਂ ਜਿਉਂਦਾ ਰੱਖਿਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਮੇਰਾ ਇਹ ਆ ਬਈ ਜਿਹੜਾ ਪੰਜਾਬ ਤੇ ਟੈਗ ਲੱਗਾ ਸੀ ਨਸ਼ੇ ਵਾਲਾ ਉਹ ਬਿਲਕੁਲ ਗਲਤ ਆ। ਹੁਣ ਆਪਾਂ ਜਿੱਦਾਂ ਮੇਲੇ ਭਰਦੇ ਦੇਖਦੇ ਆ ਨਾ, ਜਿੱਦਾਂ ਜਵਾਨੀ ਆ ਖੜੀ ਆ ਤੁਹਾਡੇ ਸਾਹਮਣੇ, ਵੀ ਮੈਂ ਇਹ ਸਮਝਦਾ ਨਹੀਂ ਵੀ ਨਸ਼ਿਆਂ 'ਚ ਪੰਜਾਬ ਗਿਆ ਸੀ, ਉਹ ਤਾਂ ਕੁਛ ਕੁ ਬੰਦੇ ਸੀ ਜਿਹੜਾ ਮੀਡੀਆ ਨੇ ਬਦਨਾਮ ਕਰ ਦਿੱਤਾ। ਤੇ ਮੈਨੂੰ ਲੱਗਦਾ ਬਈ ਸਭ ਕੁਝ ਸਹੀ ਆ, ਓਕੇ ਆ ਬਿਲਕੁਲ, ਹਨਾ। ਤੇ ਬਹੁਤ ਵਧੀਆ ਸਿਹਤ ਆ ਕਬੱਡੀ ਜਿਹੜੀ ਇੱਕ ਮਾਂ ਖੇਡ ਕਬੱਡੀ ਆ ਸਾਡੀ,
ਇੱਕ ਮਿੰਟ,
ਹਨਾ।
ਤੁਸੀਂ ਕੀ ਕਹਿਣਾ ਚਾਹੁੰਦੇ ਜੇਕਰ ਅੱਜ ਕਬੱਡੀ ਦਾ ਮੈਚ ਹੋ ਰਿਹਾ ਇੱਥੇ, ਹਨਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਆਪਣੇ ਸੋਨੂ ਮਰਤੀ ਨੇਂਗੋ, ਹੈਪੀ ਭਾਜੀ, ਹੈਪੀ ਸੋਤਾ, ਜਿਨ੍ਹਾਂ ਨੇ ਰਲ ਮਿਲ ਕੇ ਸੂਚਨਾ ਆਪਣਾ ਉਪਰਾਲਾ ਕੀਤਾ ਆ ਤੇ ਬਹੁਤ ਹੀ ਵਧੀਆ, ਜਾਣੀ ਕਿ ਸਿਹਤ ਆਪਣੇ ਨੌ- ਨੌਜਵਾਨਾਂ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ। ਇਹਦੇ ਨਾਲ ਦੇਖ ਕੇ ਜੋ ਵੀ ਆਪਣੇ ਜਿਹੜੇ ਗਲਤ ਕੰਮਾਂ ਵੱਲ ਆਪਣੇ ਭਰਾਵਾਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਆ, ਜੋ ਕਿ ਨਸ਼ਿਆਂ ਦੀ ਲਤ ਦੇ ਵਿੱਚ ਫਸ ਗਿਆ, ਜਿੰਨੇ ਆਪਣੇ ਭਰਾ ਸਾਰੇ ਨੌਜਵਾਨ ਜਾਂਗੇ, ਇਹਨਾਂ ਨੇ ਬਹੁਤ ਹੀ ਵਧੀਆ ਜਾਣੀ ਕਿ ਟੀਮ ਆਪਣੇ ਭਾਜੀ ਹੁਣਾਂ ਨਾਲ ਬ- ਬਹੁਤ ਹੀ ਵਧੀਆ ਪਲੇ ਕੀਤਾ ਆ। ਤੇ ਆਪਾਂ ਸਾਰਿਆਂ ਨੂੰ ਇਹੀ ਆਪਣਾ ਜਾਣੀ ਕਿ ਇੱਕ ਮੈਸੇਜ ਆ, ਵੱਧ ਤੋਂ ਵੱਧ ਪੁੱਠੇ ਕੰਮਾਂ ਚੋਂ ਨਿਕਲ ਕੇ ਇਹ ਨਸ਼ਿਆਂ ਦੀ ਲੱਤ ਤੋਂ ਜਿਹੜੇ ਆਪਾਂ ਗਲਤ ਕੰਮ ਜਿੰਨੇ ਵੀ ਆ, ਇੱਧਰ ਵਧੀਆ ਰਾਹ ਵੱਲ ਨੂੰ ਲੱਗੋ। ਇਹਦੇ ਵਿੱਚ ਨਾਲ ਮਾਪਿਆਂ ਦਾ ਵੀ, ਹਰ ਇੱਕ ਦਾ, ਆਪਣੇ ਭਰਾਵਾਂ ਨੂੰ, ਸਾਰਿਆਂ ਨੂੰ, ਜਾਣੀ ਕਿ ਸਾਰਿਆਂ ਦਾ ਦਿਲ ਖੁਸ਼ ਹੁੰਦਾ ਖੁਸ਼ ਹੁੰਦਾ ਆ ਜੇ ਆਪਾਂ ਕੋਈ ਗੇਮ ਵਧੀਆ ਗੇਮ ਕਰਾਂਗੇ ਤਾਂ ਕਬੱਡੀ ਵੱਲ ਨੂੰ ਹੋਵਾਂਗੇ। ਤੇ ਵੱਧ ਤੋਂ ਵੱਧ ਜਾਣੀ ਕਿ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸ- ਇੰਨੀ ਸਪੋਰਟ ਕੀਤੀ ਆ। ਸਾਰੇ ਬ੍ਰੇਸ਼ੀਆ, ਬੈਰਗਾਮੋ, ਮਾਨਤੋਵਾ ਤੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਐਦਾਂ ਹੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਸੀਨੀਅਰ ਬੈਠੇ ਨੇ ਉਧਰ ਟਾਨੇ ਦੇ ਬਣਿਆ। ਲੋਕਾਂ ਦੇ ਹੁਣ ਮੈਚ ਦੀ ਗੱਲ ਕਰੀਏ, ਉਹ ਮੈਚ ਬੜਾ ਤਗੜਾ ਨੌਜਵਾਨਾ ਉਹ।
ਵਾਕਈ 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 ਮਿੱਤਰੋ, ਇਹ ਮੈਚ ਤਗੜਾ ਹੈ। ਉਹ ਬੀਕਾਨੇਰ ਦੀ ਫੀਮ ਵਰਗਾ ਰੰਗ ਹੈ। ਉਹ ਵੇਖੋ ਸਾਹਮਣੇ, ਪਰ ਕਿੱਥੇ ਹੱਥ ਆਉਂਦਾ ਹੈ।